ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਮਾਸਟਰ ਕੇਡਰ ਤੋਂ ਜਿਹੜੀਆਂ ਲੈਕਚਰਾਰ ਦੀਆਂ ਪ੍ਰਮੋਸ਼ਨਾਂ ਹੋਈਆਂ ਸੀ, ਉਹਦੇ ਵਿੱਚ ਕੁਝ ਕੁ ਉਣਤਾਈਆਂ ਸੀ, ਕੁਝ ਕੁ ਇਤਰਾਜ਼ਯੋਗ ਗੱਲਾਂ ਸੀ, ਜਿਹਦੇ ਕਰਕੇ ਇਹ ਜਿਹੜੀ ਹੈ ਪ੍ਰਮੋਸ਼ਨ ਉਹ ਕੈਂਸਲ ਕਰ ਦਿੱਤੀ ਗਈ ਸੀ, ਰੱਦ ਕਰ ਦਿੱਤੀ ਗਈ ਸੀ, ਕਿਉਂਕਿ ਟੀਚਰਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਤਾਂ ਅੱਜ ਜਿਹੜੀ ਹੈਗੀ ਹੈ ਉਹ ਮਾਸਟਰ ਕੇਡਰ ਤੋਂ ਜਿਹੜੇ ਪ੍ਰਮੋਸ਼ਨ ਹੋਏ ਆ ਲੈਕਚਰਾਰ ਕੇਡਰ ਦੇ ਸਾਰੇ ਸਬਜੈਕਟਾਂ ਦੇ, ਤਾਂ ਉਹਨਾਂ ਦੀ ਜਿਹੜੀ ਕੱਟ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ ਅਤੇ ਲਿਸਟ ਦੇ ਅਨੁਸਾਰ ਜਿਹੜਾ ਉਹਨਾਂ ਦੀ ਜਿਹੜੀ ਹੈ ਵੰਡ ਉਹ ਕੀਤੀ ਗਈ ਹੈ, ਕਿਹੜੇ ਸਬਜੈਕਟ ਦੇ ਜਿਹੜੇ ਹੈਗੇ ਉਹ ਕਿੱਥੋਂ ਤੱਕ ਜਿਹੜੇ ਉਹ ਲੈਕਚਰਾਰ ਪ੍ਰਮੋਟ ਕੀਤੇ ਗਏ ਹੈ। ਸੋ ਤੁਸੀਂ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਚਾਹੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਇਹਨਾਂ ਨੇ ਇਧਰਲੀ ਸਾਈਡ ਜਿਹੜੀ ਹੈਗੀ ਹੈ ਲੈਫਟ ਸਾਈਡ ਕੈਟਾਗਰੀ ਬਣਾਈ ਹੈ, ਉਹ ਸਬਜੈਕਟ ਬਣਾਇਆ ਅਤੇ ਸੀਨੀਓਰਿਟੀ ਨੰਬਰ ਵੀ ਦਿੱਤਾ ਹੋਇਆ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਜੀ ਫਿਜ਼ਿਕਸ ਦੀ, ਉਹਦੇ ਵਿੱਚ ਜਨਰਲ ਅਤੇ ਐਸਸੀ ਦੋ ਕੈਟਾਗਰੀ ਦਿੱਤੀਆਂ ਇਹਨਾਂ ਨੇ, ਠੀਕ ਹੈ ਜੀ। Last seniority number promoted as 9 19/6/19 ਦੇ ਜਿਹੜਾ ਹੈ 2019 ਦੇ ਅਕੋਰਡਿੰਗ ਇਹ ਬਣਾਈ ਹੈ ਸੀਨੀਓਰਿਟੀ, ਠੀਕ ਹੈ ਜੀ। ਨੰਬਰ ਇਹਨਾਂ ਨੇ ਦਿੱਤਾ ਹੋਇਆ ਅਤੇ ਇਹਨਾਂ ਨੇ ਜਿਹੜੇ ਪ੍ਰਮੋਟ ਕੀਤੇ ਹੋਏ ਉਸ ਦੇ ਹਿਸਾਬ 'ਤੇ ਲਾਸਟ 6/7/2024 ਦੇ ਅਕੋਰਡਿੰਗ ਜਿਹੜਾ ਉਹ ਨੰਬਰ ਦਿੱਤਾ ਹੈ। ਇਸ ਤਰ੍ਹਾਂ ਹੀ ਬਾਇਓਲੋਜੀ ਹੈ, ਕਮਰਸ ਹੈ, ਪੰਜਾਬੀ ਹੈ, ਪੋਲ ਸਾਇੰਸ ਹੈ, ਇਕਨੋਮਿਕਸ ਹੈ, ਹਿਸਟਰੀ ਹੈ, ਠੀਕ ਹੈ ਜੀ। ਚਾਹੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕੈਮਿਸਟਰੀ ਹੈ, ਮੈਥ ਹੈ ਅਤੇ ਇੰਗਲਿਸ਼ ਹੈ, ਠੀਕ ਹੈ ਜੀ। ਇਹ ਸਾਰੀ ਕੈਟੇਗਰੀਜ਼ ਆ। ਜੀਓਗ੍ਰਾਫੀ ਦਾ ਵੀ ਆ ਗਿਆ ਜੀ, ਦੇਖੋ ਆਰਟਸ ਐਂਡ ਕਰਾਫਟ ਆ ਗਿਆ, ਫਾਈਨ ਆਰਟਸ ਆ ਗਿਆ, ਸੋਸ਼ੋਲੋਜੀ ਵੀ ਆ ਗਿਆ, ਠੀਕ ਹੈ ਜੀ। ਭਾਵ ਉਹ ਸਾਰੇ ਸਬਜੈਕਟਾਂ ਦੇ ਅਕੋਰਡਿੰਗ ਜਿਹੜੀ ਹੈਗੀ ਆ ਉਹ ਕੱਟ ਲਿਸਟ ਜਾਰੀ ਕਰ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਸਾਰੇ ਸਬਜੈਕਟਾਂ ਦੀ math, English, science, Hindi, geography, math, chemistry ਜਿਹੜੀ ਹੈ, ਕਮਰਸ, ਉਹ ਸਾਰੇ ਹੀ ਸਬਜੈਕਟ ਦੀ ਜਿਹੜੀ ਉਹ ਕੱਟ ਲਿਸਟ ਜਾਰੀ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਇਹਨਾਂ ਦੀ ਸਾਈਟ 'ਤੇ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ, ਧੰਨਵਾਦ।